ਹੁਣ ਮੇਰਾ ਫੋਨ। ਹੁਣ ਦੂਜੇ ਲੰਗਰ ਬੰਨੀ ਨੂੰ ਵਧੂ, ਦੇਖੀ ਇਹ ਅੰਦਰ ਦੁਬਾਰਾ ਫੇਰ ਵੜ ਗਿਆ। ਜੰਗਲ ਹੁੰਦੇ ਸੀਗੇ ਸਾਈਡ ਤੇ ਇੱਧਰ, ਜਿੱਥੇ ਆ ਗੁਰਦੁਆਰਾ ਸਾਹਿਬ ਬਣਾਤਾ, ਤੇ ਇੱਥੇ ਲਿਆ ਕੇ ਉਹਨਾਂ ਨੇ ਸੁੱਟਤਾ ਸੀਗਾ। ਬਟ 24 ਘੰਟੇ ਇੱਥੇ ਜਿਹੜਾ ਇੱਕ ਸ਼ੇਰ ਨੇ ਰਾਖੀ ਕੀਤੀ ਸੀਗੀ। ਲਓ ਵੀ ਬਾਬੇ, ਅਰਸ਼ ਨੇ ਕੋਈ ਵੱਡੇ ਕੰਮ ਦੀ ਤਿਆਰੀ ਕੀਤੀ ਲੱਗਦੀ। ਹੁਣ ਚਾਕੂ ਚੂਕੂ ਵੀ ਦੇਖ ਲਿਆ, ਬਹੁਤ ਖਤਰਨਾਕ ਚਾਕੂ ਲਈ ਬੈਠਾ।
ਵੀ ਦੋਸਤੋ, ਆਪਣੇ ਯਾਰ ਦੋਸਤ ਨੇ ਜਾਣਾ ਬਾਹਰ ਤੇ ਕੈਨੇਡਾ ਵਾਸਤੇ ਸ਼ਾਪਿੰਗ ਚੱਲ ਰਹੀ ਆ।
ਕਹਿੰਦੇ ਸੀ ਬਿਲਡਿੰਗ ਹੈ।
ਇਹ ਕਹਿੰਦੇ ਆ ਸੀ ਬਿਲਡਿੰਗ।
ਇਹਨੂੰ ਚੁੱਲ੍ਹਾ ਕਹਿੰਦੇ ਉੱਪਰ ਇਹਦੇ ਧਰਤਾ
ਚੁੱਲ੍ਹਾ ਕਹਿੰਦੇ ਉੱਪਰ ਵੱਡਾ ਤਵਾ ਧਰਿਆ ਜਾਂਦਾ। ਸੇਵਾ ਕਿਹੜੀ ਲੱਗੀ ਹੈ ਤੁਹਾਡੀ?
ਲੱਕੜਾਂ ਦੀ ਟਰਾਲੀ ਚੋਂ ਲੱਕੜਾਂ ਜੰਮੂ ਕਸ਼ਮੀਰ ਚੋਂ ਕਿਸੇ ਨੇ ਸੇਵਾਦਾਰ ਨੇ ਤਿੰਨ ਟਰਾਲੀਆਂ ਵੱਡੀਆਂ ਲੱਕੜਾਂ ਦੀਆਂ ਭੇਜੀਆਂ।
ਤਿੰਨੇ ਲਾਉਣੀਆਂ ਪੈਣੀਆਂ। ਮੈਂ ਤਾਂ ਯਾਰ ਇਹਨਾਂ ਨੂੰ ਦੇਖ ਕੇ ਹੈਰਾਨ ਆ, ਐਡੀਆਂ ਐਡੀਆਂ ਲੱਕੜਾਂ ਨੂੰ। ਅਰਸ਼, ਆਪਣੇ ਵੱਸ ਦੀ ਗੱਲ ਹੈਗੀ? ਦੇਖੋ ਲੈ ਹੌਸਲਾ, ਇਹ ਕਹਿੰਦੇ ਆ ਹੌਸਲਾ ਕਹਿੰਦੇ।
ਪੈਰ ਹੀ ਲੱਤੜ ਤੇ ਸੀ ਘੋੜੇ ਨੇ।
ਖਰਗੋਸ਼ ਦੀ ਆ ਕੇ ਟਾਈਗਰ, ਟਾਈਗਰ
ਕੁੱਤਾ।
ਆ ਕੇ ਟਾਈਗਰ ਅਸਲਾ।
ਬੱਸ ਸਟੈਂਡ ਆ ਜਾਓ ਜੀ, ਬੱਸ ਸਟੈਂਡ, ਬੱਸ ਸਟੈਂਡ।
ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਗੁੱਡ ਮਾਰਨਿੰਗ। ਹੁਣ ਹੋ ਚੁੱਕੀ ਹੈ ਸਵੇਰ ਤੇ ਹੁਣ ਅਸੀਂ ਜਿਹੜਾ ਵੀ ਮਾੜਾ ਮੋਟਾ ਥਾਂ ਜਿਹੜਾ ਘੁੰਮਣ ਵਾਲਾ ਰਹਿੰਦਾ ਗਾ Fatehgarh Sahib ਦਾ, ਉਹ ਮਾੜਾ ਮੋਟਾ ਘੁੰਮਾਂਗੇ। ਇਸ ਤੋਂ ਬਾਅਦ ਅਸੀਂ
ਹੋਵਾਂਗੇ ਇੱਥੋਂ ਰਵਾਨਾ ਤੇ ਹੁਣ ਚੱਲਦੇ ਹਾਂ ਅੱਗੇ ਬਾਹਰ। ਚਲੋ ਚੱਲੀਏ।
ਜਿਹੜਾ ਤੁਸੀਂ ਆਹ ਸਥਾਨ ਦੇਖ ਰਹੇ ਹੋ, ਇਹ ਹੈਗੀ ਆ ਮਾਤਾ ਗੁਜਰ ਕੌਰ ਨਿਵਾਸ, ਜਿਹੜਾ ਬੈਕ ਸਾਈਡ ਤੇ ਆ ਜਾਂਦਾ। ਸਰਾਂ ਬਣੀ ਹੋਈ ਆ ਇੱਥੇ, ਜਿਹੜੇ ਆਉਂਦੇ ਨੇ ਸ਼ਰਧਾਲੂ ਆਉਂਦੇ ਨੇ ਦੂਰੋਂ ਦੂਰੋਂ, ਇੱਥੇ ਹਾਲ ਬਣੇ ਹੋਏ ਨੇ ਤੇ ਵਧੀਆ ਤੁਸੀਂ ਤਰੀਕੇ ਨਾਲ ਆਰਾਮ ਕਰ ਸਕਦੇ ਹੋ। ਕੋਈ ਇੱਥੇ ਖਤਰਾ ਨਹੀਂ ਹੈਗਾ, ਕੋਈ ਮਤਲਬ ਚੋਰੀ ਨਹੀਂ ਕਰਦਾ, ਬਹੁਤ ਇਮਾਨਦਾਰ ਤੇ ਸੱਚੇ ਸੁੱਚੇ ਲੋਕ ਆਉਂਦੇ ਨੇ ਇੱਥੇ। ਅਸੀਂ 199 ਨੰਬਰ ਰੂਮ 'ਚ ਰਹੇ ਹਾਂ ਤੇ ਬਹੁਤ ਹੀ ਵਧੀਆ ਨੀਂਦ ਆਈ ਤੇ ਬਹੁਤ ਹੀ ਵਧੀਆ ਸੇਫਟੀ ਨਾਲ ਸੁੱਖੀ ਜੀ। ਹੁਣ ਅਸੀਂ ਬਾਹਰ ਨੂੰ ਨਿਕਲ ਰਹੇ ਹਾਂ, ਸਵੇਰ ਦੇ ਕਰੀਬ 8:30 ਹੋ ਚੁੱਕੇ ਨੇ। ਇਸ਼ਨਾਨ ਕਰਕੇ ਪੱਗਾਂ ਦਸਤਾਰਾਂ ਸਜਾ ਕੇ ਤੇ ਹੁਣ ਅਸੀਂ ਚਾਹ ਦਾ ਲੰਗਰ ਛਕਾਂਗੇ ਤੇ ਉਸ ਤੋਂ ਬਾਅਦ ਅਸੀਂ ਕਰਾਂਗੇ ਗੁਰੂ ਘਰਾਂ ਦੇ ਦਰਸ਼ਨ ਜਿਹੜੇ ਕੱਲ ਨਹੀਂ ਕੀਤੇ।
ਤੇ ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ, ਜਿਵੇਂ ਕਿ ਮੇਰਾ ਭਰਾ ਘਬਰਾ ਗਿਆ ਸੀਗਾ।
ਘਬਰਾਇਆ ਨਹੀਂ, ਮੈਨੂੰ ਤਾਂ ਮੈਂ ਲੈ ਕੇ ਆਇਆ। ਇਹ ਦਰਬਾਰ ਸਾਹਿਬ ਦੇ ਬਿਲਕੁਲ ਖੱਬੀ ਸਾਈਡ, ਆਪਣੇ ਸੱਜੀ ਸਾਈਡ ਤੇ, ਦਰਬਾਰ ਸਾਹਿਬ ਦੇ ਬਿਲਕੁਲ ਸੱਜੀ ਸਾਈਡ ਤੇ ਮਾਤਾ ਗੁਜਰ ਕੌਰ ਜੀ ਨਿਵਾਸ।
ਹਾਂ
ਜੇ ਰੂਮ ਦੀ ਜ਼ਰੂਰਤ ਹੋਵੇ ਤਾਂ ਇੱਥੇ 7 ਨੰਬਰ ਕਾਊਂਟਰ ਤੇ ਆ ਕੇ ਤੁਸੀਂ ਦਫ਼ਤਰ ਬਣਿਆ ਹੋਇਆ, ਉੱਥੇ ਸੰਪਰਕ ਕਰੋ ਤੇ ਤੁਹਾਨੂੰ ਹਾਲ ਦੇ ਵਿੱਚ ਐਡਜਸਟ ਕਰ ਦੇਣਗੇ, ਚਾਹੇ 4 ਬੰਦੇ ਹੋ, 5 ਬੰਦੇ ਹੋ। ਜੇ ਫੈਮਿਲੀ ਹੈ ਤਾਂ ਤੁਹਾਨੂੰ ਉਸ ਤਰੀਕੇ ਨਾਲ,
ਹਾਂ, ਕਮਰਾ ਦੇ ਦਿੱਤਾ ਜਾਊ।
ਜੇ ਫੈਮਿਲੀ ਤੁਹਾਡੇ ਨਾਲ ਤਾਂ ਤੁਹਾਨੂੰ ਉਸ ਤਰੀਕੇ ਨਾਲ ਕਮਰਾ ਦਿੱਤਾ ਜਾਂਦਾ, ਜੇ ਤੁਸੀਂ ਸਿੰਗਲ ਹੋ, ਦੋਸਤ ਮਿੱਤਰ ਹੋ, ਤੁਹਾਨੂੰ ਉਸ ਤਰੀਕੇ ਨਾਲ ਐਡਜਸਟ ਕਰ ਦਿੱਤਾ ਜਾਂਦਾ। ਬਹੁਤ ਚੰਗਾ ਵਧੀਆ ਲੱਗਿਆ ਇੱਥੇ ਆ ਕੇ।
ਹੂੰ,
ਪਹਿਲੀ ਵਾਰ ਫਸਟ ਟਾਈਮ ਅਸੀਂ Fatehgarh Sahib ਦੀ ਧਰਤੀ ਤੇ ਰਾਤ ਰਹੇ ਹਾਂ ਤੇ ਬਹੁਤ ਹੀ ਵਧੀਆ ਦਰਸ਼ਨ ਮੇਲੇ ਹੋਏ ਤੇ ਹੁਣ ਜਿਹੜੇ ਰਹਿ ਗਏ ਬਾਕੀ ਉਹ ਕਰਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ।
ਆ ਜਾਓ।
ਗੱਗਾ ਜੀ, ਤੁਸੀਂ ਆਪਦਾ ਐਕਸਪੀਰੀਅੰਸ ਦੱਸਿਆ ਹੀ ਨਹੀਂ, ਕਿੱਦਾਂ ਲੱਗਾ ਤੁਹਾਨੂੰ, ਕਿੱਦਾਂ ਫੀਲ ਹੋਇਆ?
It's just looking like a wow.
ਇਹ ਤਾਂ ਬਾਬੇ ਰੀਲਾਂ ਦੇ ਪੱਟੇ ਪਏ ਨੇ।
Just looking wow.
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਫਸਟ ਟਾਈਮ, ਮਤਲਬ ਆਇਆ ਹੀ ਪਹਿਲੀ ਵਾਰ।
ਠੀਕ ਆ, ਇਹਦਾ ਉਹ ਜਿਹੜੀ ਰੀਲ ਨਹੀਂ ਵਾਇਰਲ ਹੋਈ ਵੀ ਉਹਦੇ ਵਾਂਗੂ ਕਰਤਾ, just looking wow, just looking wow.
ਇਹਨੇ ਕੱਟ ਕਰ ਦੇ, ਕੱਟ ਕਰ ਦੇ।
ਦੋਸਤੋ ਨਾ। ਲੋ ਵੀ ਦੋਸਤੋ, ਬੈਗ ਆ ਜਿਹੜੇ ਆਪਾਂ ਸਬਮਿਟ ਕਰਾਤੇ ਤੇ ਸਾਰੀ ਜ਼ਿੰਮੇਵਾਰੀ ਇਸ ਬੰਦੇ ਦੀ ਆ। ਜੇ ਸਾਡੇ ਬੈਗ ਗੁੰਮ ਹੋ ਗਏ। ਆ ਗਏ ਜੀ, ਆ ਗਏ, ਹੁਣੀ ਆ ਗਏ। ਬਾਬਾ ਜੀ ਕਹਿੰਦੇ ਬਾਹਰ ਆਓ। ਤੇ ਆਹ ਬਾਬਾ ਜੀ ਸੇਵਾ ਨਿਭਾ ਰਹੇ ਆ, ਬਹੁਤ ਹੀ ਵੱਡੀ ਸੇਵਾ ਤੇ ਧੰਨਵਾਦੀਆਂ ਅਸੀਂ ਇਹਨਾਂ ਦੇ। ਇਹਨਾਂ ਦੇ ਸਿਰ ਤੇ ਠੀਕ ਆ ਸਾਡਾ ਜਿਹੜਾ ਸਮਾਨ ਆ ਉਹ ਸੇਫ ਰਹਿ ਪੈਂਦਾ, ਬਟ ਫਿਰ ਵੀ ਇਹ ਕਹਿ ਦਿੰਦੇ ਆ ਘੜੀ ਗੁੰਮ ਗਈ।
ਭਾਣਾ ਦੌਰਾ ਪੈ ਜਾਂਦਾ ਜਦੋਂ ਕੋਈ ਚੀਜ਼ ਨਾ ਲੱਭੇ। ਆਏ ਹੁੰਦਾ ਵੀ ਘਰੇ ਤਾਂ ਚੱਲ ਸਰ ਜਾਂਦਾ, ਹੁਣ ਇੱਥੇ ਡਿੱਗ ਪਈ ਤਾਂ ਮੁੜ ਕੇ ਚੀਜ਼ ਥੋੜੀ ਮਿਲਣੀ ਆ।
ਦੇਖੀ ਦੇਖੀ, ਕਈ ਵਾਰ ਇਹ ਵੀ ਹੋ ਜਾਂਦਾ ਹੱਥ 'ਚ ਫੋਨ 'ਚ ਭੈਣਾ ਵੀਡੀਓ ਬਣਾਈ ਜਾਂਦੇ ਆ ਤੇ ਬਾਅਦ 'ਚ ਕਰੀ ਭੈਣਾ ਮੇਰਾ ਫੋਨ, ਹੋਰ ਫੋਨ। ਤੇ ਹੁਣ ਅਸੀਂ ਗਠਰੀ ਘਰ ਦੇ ਵਿੱਚ ਠੀਕ ਆ ਜਿਹੜਾ ਸਾਡਾ ਫਾਲਤੂ ਸਮਾਨ ਸੀਗਾ, ਮਤਲਬ ਜ਼ਰੂਰੀ ਤਾਂ ਅਸੀਂ ਨਾਲ ਹੀ ਰੱਖਦੇ ਹਾਂ ਹਮੇਸ਼ਾ, ਜਿਹੜੇ ਡਾਕੂਮੈਂਟ ਆ ਜਾਂ ਫਿਰ ਸਾਰੀਆਂ ਜ਼ਰੂਰੀ ਚੀਜ਼ਾਂ, ਪੈਸਾ ਧੇਲਾ ਸਾਰਾ ਆਪਦੇ ਕੋਲੇ ਰੱਖੋ, ਕਿਉਂਕਿ ਇੱਥੇ ਰਿਸਪੌਂਸਿਬਿਲਟੀ ਉਹ ਚੀਜ਼ ਦੀ ਲੈਤੀ ਨਹੀਂ ਜਾਂਦੀ। ਬਟ ਜਿਹੜੀ ਚੀਜ਼ ਆਪਾਂ ਕੈਰੀ ਨਹੀਂ ਕਰ ਸਕਦੇ, ਚੱਕਣੀ ਔਖੀ ਆ ਹਨਾ, ਤਾਂ ਉਹ ਚੀਜ਼ ਇਹ ਤਾਂ ਉਹਦੇ ਵਾਸਤੇ ਬਣੀ ਆ, ਨਾ ਕਿ ਰਿਸਪੌਂਸਿਬਿਲਿਟੀ ਵਾਸਤੇ। ਤੇ ਆਪਾਂ ਪਹੁੰਚ ਚੁੱਕੇ ਆਂਗੇ ਗੁਰਦੁਆਰਾ ਸਾਹਿਬ ਦੇ ਕੋਲ ਤੇ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲ ਰਹੀ ਆ ਦੇਖ ਕੇ। ਤੇ ਹੁਣ ਆਪਾਂ ਚੱਲਾਂਗੇ ਅੰਦਰ ਮੱਥਾ ਟੇਕਣ ਤੇ ਚਾਹ ਦਾ ਲੰਗਰ ਵੀ ਛਕਾਂਗੇ। ਪਹਿਲਾਂ ਚਾਹ ਦਾ ਲੰਗਰ ਛਕਿਆ ਜੀ। ਗਾਈਜ਼, ਹੁਣ ਅਸੀਂ ਜਿਹੜਾ ਮਤਲਬ ਚਾਹ ਪਾਣੀ ਦਾ ਲੰਗਰ ਛਕਣ ਜਾ ਰਹੇ ਹਾਂ। ਖੁਸ਼ਖਬਰੀ ਗੱਲ ਇਹ ਆ ਕਿ ਪਰੌਂਠਿਆਂ ਦੇ ਨਾਲ ਦਹੀਂ ਵੀ ਆ। ਓ ਮਾਈ ਗੋਡ, ਜਸਟ ਲੁਕਿੰਗ ਵਾਓ, ਸਵਾਦ ਆ ਜਾਣਾ। ਸਵੇਰੇ ਸਵੇਰੇ ਦਹੀਂ ਨਾਲ ਪਰੌਂਠੇ ਮਿਲ ਜਾਣ, ਇਸ ਤੋਂ ਵੱਡੀ ਚੀਜ਼ ਕੀ ਹੋ ਸਕਦੀ ਆ।
ਦੇ ਲਿਆ ਸੀਗਾ।
ਦੇਗ ਭਰਪੂਰ। ਕਹਿੰਦੇ ਲੰਗਰ ਖਾ ਕੇ ਕਹਿੰਦੇ ਦੇਖ ਕਿਵੇਂ ਢਿੱਡ ਤੇ ਹੱਥ ਮਾਰ ਕੇ ਬਾਹਰ ਆ ਗਈ ਤੇ ਹਜੇ ਵੀ ਇਹਦੇ ਮਨ ਦੇ ਵਿੱਚ ਕੁਝ ਚੱਲ ਰਿਹਾ ਕਿ ਕੁਝ ਹੋਰ ਖਾਣਾ ਪੀਣਾ। ਹੁਣ ਦੂਜੇ ਲੰਗਰ ਬੰਨੀ ਨੂੰ ਵਧੂ, ਦੇਖੀ ਦੇਖੀ, ਇਹ ਅੰਦਰ ਦੁਬਾਰਾ ਫੇਰ ਵੜ ਗਿਆ। ਲਓ ਵੀ ਦੋਸਤੋ, ਹੁਣ ਅਸੀਂ ਪਹੁੰਚ ਚੁੱਕੇ ਹਾਂ ਦੂਜੇ ਲੰਗਰ ਹਾਲ 'ਚ। ਉੱਥੇ ਸਿਰਫ ਰੋਟੀ ਸੀਗੀ ਤਾਂ ਸਿਰਫ ਇੱਕ ਰੋਟੀ ਖਾ ਕੇ ਬਾਹਰ ਆ ਗਏ ਤੇ ਇੱਥੇ ਕਹਿੰਦੇ ਪਰੌਂਠੇ ਆ। ਲਓ ਵੀ ਦੋਸਤੋ, ਲੰਗਰ ਛਕਣ ਤੋਂ ਬਾਅਦ ਅਸੀਂ ਵੱਧ ਗਏ ਹਾਂ ਅੱਗੇ ਤੇ ਇੱਥੇ ਤੁਸੀਂ ਦੇਖ ਸਕਦੇ ਇੱਕ ਹੋਰ ਗੁਰਦੁਆਰਾ ਸਾਹਿਬ ਆਪਣੇ ਅੱਗੇ ਆ ਤੇ ਇਹ ਬਿਲਕੁਲ ਜਿਹੜੇ ਆਪਣੇ ਮੇਨ ਗੁਰਦੁਆਰਾ ਸਾਹਿਬ ਆ ਉਸ ਦੇ ਬੈਕ ਸਾਈਡ ਬਣਿਆ ਹੋਇਆ। ਇਹ ਸਥਾਨ ਦੀ ਜਿਹੜੀ ਇਤਿਹਾਸ ਆ ਤੁਸੀਂ ਪੜ੍ਹ ਸਕਦੇ ਹੋ, ਤੁਸੀਂ ਵਿੱਚ ਵੀਡੀਓ ਪੌਜ਼ ਕਰ ਲਿਓ। ਠੀਕ ਆ, ਮੋਟਾ ਮੋਟਾ ਦੱਸ ਦਿੰਦਾ। ਮਾਤਾ ਗੁਜਰੀ ਤੇ ਉਹਨਾਂ ਦੇ ਜਿਹੜੇ ਜੋ ਦੋ ਛੋਟੇ ਲਾਲ ਸੀਗੇ, ਉਹਨਾਂ ਨੂੰ ਜਦੋਂ ਠੀਕ ਆ ਸ਼ਹੀਦ ਕੀਤਾ ਗਿਆ, ਮਾਤਾ ਗੁਜਰੀ ਜੀ ਨੇ ਜਦੋਂ ਆਪਣੇ ਪ੍ਰਾਣ ਤਿਆਗਤੇ ਸੀਗੇ, ਤਾਂ ਫਿਰ ਉਹਨਾਂ ਦੇ ਸ਼ਵਾਂ ਨੂੰ ਇੱਥੇ ਲਿਆ ਕੇ ਠੀਕ ਆ ਜੰਗਲਾਂ ਦੇ ਵਿੱਚ, ਜੰਗਲ ਹੁੰਦੇ ਸੀਗੇ ਸਾਈਡ 'ਤੇ ਇੱਧਰ ਜਿੱਥੇ ਆ ਗੁਰਦੁਆਰਾ ਸਾਹਿਬ ਬਣਾਤਾ, ਤੇ ਇੱਥੇ ਲਿਆ ਕੇ ਉਹਨਾਂ ਨੇ ਸੁੱਟਤਾ ਸੀਗਾ। ਬਟ 24 ਘੰਟੇ ਇੱਥੇ ਜਿਹੜਾ ਇੱਕ ਸ਼ੇਰ ਨੇ ਰਾਖੀ ਕੀਤੀ ਸੀਗੀ, ਤਾਂ ਕਰਕੇ ਇੱਥੇ ਸ਼ੇਰ ਦੀਆਂ ਮੂਰਤੀਆਂ ਵੀ ਲਾਈਆਂ ਹੋਈਆਂ।
ਲਓ ਵੀ ਦੋਸਤੋ, ਆਪਾਂ ਦਰਸ਼ਨ ਕਰ ਚੁੱਕੇ ਹਾਂ ਤੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਆ ਚੁੱਕੇ ਹਾਂ ਬਾਹਰ ਤੇ ਹੁਣ ਕਿਸੇ ਹੋਰ ਸਥਾਨ ਦੇ ਆਪਾਂ ਕਰਾਂਗੇ ਦਰਸ਼ਨ। ਇਹ ਇੰਨਾ ਕਾਲਾ ਕਾਲਾ ਮੈਂ ਕਿਉਂ ਲੱਗ ਰਿਹਾ? ਤੇ ਸੱਚੀ ਤਾਂ ਨਹੀਂ ਕਾਲਾ ਹੋ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਕਿਸੇ ਹੋਰ ਸਥਾਨ ਵੱਲ ਤੇ ਤੁਹਾਨੂੰ ਮੈਂ ਸਾਰਾ ਇਤਿਹਾਸ ਇਹ ਗੁਰਦੁਆਰਾ ਸਾਹਿਬ ਦਾ ਦੱਸ ਹੀ ਦਿੱਤਾ, ਠੀਕ ਆ। ਤੁਸੀਂ ਜੇ ਤੁਹਾਨੂੰ ਨਹੀਂ ਪਤਾ ਲੱਗਿਆ ਤਾਂ ਤੁਸੀਂ ਵੀਡੀਓ ਪਿੱਛੇ ਜਾ ਕੇ ਪੌਜ਼ ਕਰ ਸਕਦੇ ਹੋ। ਉਹ ਵੀ ਕਹਿੰਦੇ ਅਰਸ਼ ਜੱਟ ਗੜਾਸੀਆਂ ਦੇਖ ਰਿਹਾ, ਕਿਰਪਾਨਾਂ ਦੇਖ ਰਿਹਾ। ਆਉਣ ਵਾਲੇ ਟਾਈਮ 'ਚ ਕਹਿੰਦੇ ਅਰਸ਼ ਨੇ ਜੰਗ ਲਾਉਣੀ ਹੈ ਕਿਸੇ ਨਾਲ। ਤੇ ਕਿਰਪਾਨਾਂ ਕਿਰਪੂਨਾਂ ਗੜਾਸੀਆਂ ਰੈਂਗੜੇ ਇਹ ਸਾਰੇ ਮੰਨ ਲਾ ਆਪਦੇ ਧਿਆਨ ਵਿੱਚ ਲਿਆ ਰਿਹਾ ਵੀ ਕਿਹੜੀ ਚੀਜ਼ ਦੀ ਆਉਣ ਵਾਲੇ ਟਾਈਮ 'ਚ ਲੋੜ ਪੈ ਸਕਦੀ ਹੈ। ਲੈ ਉਹ ਵੀ ਬਾਬੇ ਜਿਹੜੇ ਅਰਜਨ ਨੇ ਗੜਾਸੀ ਮਾਰੀ ਸੀਗੀ ਹੱਥ ਪੈਰ ਜੋੜ ਕੇ, ਠੀਕ ਆ, ਉਹ ਆਹੀ ਗੜਾਸੀ ਸੀਗੀ, ਲੱਭ ਗਈ ਅੱਜ, ਠੀਕ ਆ, ਇੱਥੋਂ। ਤੇ ਇਹ ਗੜਾਸੀ ਧਿਆਨ ਨਾਲ ਦੇਖ ਲਓ, ਅਰਜਨ ਵੈਲੀ ਨੇ ਆਹੀ ਗੜਾਸੀ ਵਰਤੀ ਸੀ ਬਸ। ਲਓ ਵੀ ਬਾਬੇ, ਅਰਸ਼ ਨੇ ਕੋਈ ਵੱਡੇ ਕੰਮ ਦੀ ਤਿਆਰੀ ਕੀਤੀ ਲੱਗਦੀ ਆ। ਹੁਣ ਚਾਕੂ ਚੂਕੂ ਵੀ ਦੇਖ ਲਿਆ, ਬਹੁਤ ਖਤਰਨਾਕ ਚਾਕੂ ਲਈ ਬੈਠਾ। ਇਹਨੇ ਜਦੋਂ ਦਾ ਕ੍ਰਿਮੀਨਲ ਆਹ ਐਨੀਮਲ ਮੂਵੀ ਦੇਖੀ ਆ, ਉਦੋਂ ਦਾ ਚਾਕੂ ਦਾਤੀਆਂ, ਠੀਕ ਆ, ਗੰਡਾਸੀ ਦੇਖਦਾ ਫਿਰਦਾ, ਪਤਾ ਨਹੀਂ ਇਹਨੂੰ ਕੀ ਹੋਇਆ। ਦੇਖ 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 ਨਾ ਅਰਸ਼, ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ। ਮੈਨੂੰ ਤਾਂ ਇਹਨਾਂ ਦੀ ਇਹ ਸਮਝ ਨਹੀਂ ਆਉਂਦੀ, ਇਹਨਾਂ ਨੇ ਅੱਜ ਤੱਕ ਇੱਕ ਮੱਖੀ ਮਾਰ ਕੇ ਨਹੀਂ ਦੇਖੀ, ਚਾਕੂ ਇਹ ਐਂ ਦੇਖਦੇ ਫਿਰਦੇ ਆ ਜਿਵੇਂ ਇਹਨਾਂ ਨੇ ਹੱਥ ਨੂੰ ਕੋਈ ਬੰਦਾ ਵੱਢਣਾ ਹੁੰਦਾ। ਇਹ ਨਹੀਂ ਛੱਡਦਾ ਕਿਸੇ ਨੂੰ, ਮੈਨੂੰ ਲੱਗਦਾ ਇਹਦੇ ਮਨ 'ਚ ਕੋਈ ਬਦਲਾ ਹੈਗਾ, ਜ਼ਰੂਰ ਪੂਰਾ ਕਰਕੇ ਛੱਡੂਗਾ ਜਿਹੜੇ ਹਿਸਾਬ ਨਾਲ ਚਾਕੂ ਦੇਖਦਾ ਫਿਰਦਾ।
ਲੈਣਾ ਨਹੀਂ ਵੀਰੇ।
ਵੀ ਦੋਸਤੋ, ਆਪਣੇ ਯਾਰ ਦੋਸਤ ਨੇ ਜਾਣਾ ਬਾਹਰ ਤੇ ਕੈਨੇਡਾ ਵਾਸਤੇ ਸ਼ਾਪਿੰਗ ਚੱਲ ਰਹੀ ਆ।
ਕਿੰਨੇ ਦਾ ਆ?
ਗੱਗੇ ਨੂੰ ਪਵਾ ਕੇ ਦੇਖ ਪਹਿਲਾਂ। ਲੋਕ 250 ਦਾ ਕੋਟ।
250 ਦਾ ਕੋਟ ਆ ਓਏ, ਪਾ ਕੇ ਦੇਖ ਮਾੜਾ
ਮਾਈਨਸ ਡਿਗਰੀ ਚ ਕੰਮ ਕਰੂਗਾ ਮਾਈਨਸ ਚ ਓਏ ਅਰਸ਼, ਅਰਸ਼ ਬਰਫ਼ ਚ ਕੰਮ ਕਰੂ ਇਹ ਬਰਫ਼ ਚ।
ਕੰਮ ਕਰ। ਆਹ ਦੇਖ ਯਾਰ, ਇਹ
5-5 ਫੁੱਟ 'ਚ ਕੰਮ ਕਰੂਗਾ ਇਹ।
ਬਰਫ਼ ਦੇ ਵਾਸਤੇ, ਠੀਕ ਆ, ਸਰਦੀਆਂ ਵਾਸਤੇ ਕੱਪੜੇ ਲੈਤੇ ਜਾ ਰਹੇ ਆ। ਗੱਗੇ ਨੂੰ ਭੇਜ ਰਹੇ ਆ ਕੈਨੇਡਾ, ਠੀਕ ਆ, ਉਹਦੇ ਵਾਸਤੇ ਸ਼ਾਪਿੰਗ ਹੋ ਰਹੀ ਆ। ਲਓ ਵੀ ਮੇਰੇ ਦੋਸਤੋ, ਹਰ ਤਰ੍ਹਾਂ ਦੀ ਘੜੀ, ਠੀਕ ਆ, ਇੱਥੇ ਮੌਜੂਦ ਆ। ਐਪਲ, ਠੀਕ ਆ, ਮੈਨੂੰ ਤਾਂ ਐਪਲ ਦੀ ਪਤਾ, ਇਸ ਤੋਂ ਬਾਅਦ ਚ ਪਤਾ ਹੀ ਨਹੀਂ ਕੋਈ ਘੜੀ, ਠੀਕ ਆ।
बस हवा निकल गई।
ਉਹਨਾਂ ਦੀ ਫਸਟ ਕਾਪੀਆਂ ਸਾਰੀਆਂ ਇੱਥੇ ਪਈਆਂ, ਠੀਕ ਆ।
ਤੇ ਬਾਕੀ ਜੇ ਕੋਈ ਹੋਰ ਵੀ ਵਾਚ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਸੋਹਣੀਆਂ ਕਲੈਕਸ਼ਨ ਆ, ਠੀਕ ਆ। ਤੇ ਉੱਪਰ ਸਨ ਗਲਾਸਿਸ ਤੁਸੀਂ ਦੇਖ ਸਕਦੇ ਹੋ, ਠੀਕ ਆ। ਸ਼ੇਡਸ ਚੈੱਕ ਕਰੋ। ਅਰਸ਼, ਕਾਫੀ ਪੋਟੈਂਸ਼ੀਅਲ ਹੈ ਬਿਜ਼ਨਸ 'ਚ, ਬਾਅਦ ਤੇਰਾ ਇਹੀ ਚਲਾਉਣਾ ਆਪਾਂ।
ਆਹ ਕਹਿੰਦੇ ਆ ਪੇਡੀ।
ਗੱਗੇ ਨੂੰ ਵੀ ਇਹੀ ਟ੍ਰੇਨਡ ਕਰਕੇ ਭੇਜਦਾਂ। ਗੱਗੇ ਸਿੱਖ ਲੈ ਹੁਣ।
ਬਹੁਤ ਹੰਡਾਈ
ਪਰ ਘੜੀ ਪਿੱਛੇ ਕਿੰਨਾ ਬਚਦਾ ਇਹ ਵੀ ਮਾੜਾ ਜਿਹਾ ਮਾਰਜਨ ਦੇਖ ਲਈ ਹੁਣ।
ਇਹ ਆਪਾਂ ਸਾਰਾ ਕੁਛ ਸਿੱਖ ਕੇ ਜਾਣਾ।
ਇਹ ਕਹਿੰਦੇ ਆ ਸੀ ਬਿਲਡਿੰਗ,
ਇਹਨੂੰ ਚੁੱਲ੍ਹਾ ਕਹਿੰਦੇ, ਉੱਪਰ ਇਹਦੇ ਧਰਤੇ ਤੋਂ ਭੈਣ
ਚੁੱਲ੍ਹਾ ਕਹਿੰਦੇ ਆ, ਉੱਪਰ ਵੱਡਾ ਤਵਾ ਧਰਿਆ ਜਾਂਦਾ ਤੇ
ਪਤੀਲਾ, ਥੱਲੇ ਅੱਗ ਮਚਾਈ ਜਾਂਦੀ ਉਹਦੇ।
ਥੱਲੇ ਅੱਗ ਮਚਾਈ ਜਾਂਦੀ ਹੈ, ਸਹੀ ਗੱਲ ਆ। ਦੋਸਤੋ ਪਹੁੰਚ ਚੁੱਕੇ ਆ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਤੇ ਤੁਹਾਨੂੰ ਦਿਖਾਉਣੇ ਆ, ਦਰਸ਼ਨ ਕਰੋ।
ਜਿਹਨੇ ਵੀ ਦੇਖੇ 20 ਬੰਦੇ ਸਾਰੇ।
ਵੀਰੋ ਦਰਸ਼ਨ ਹੋ ਚੁੱਕੇ ਆ ਕੰਪਲੀਟ, ਤੇ ਇੱਕ ਅੱਧੀ ਜਗ੍ਹਾ ਰਹਿੰਦੀ ਸੀਗੀ, ਉਹ ਨਹੀਂ ਸ਼ਾਇਦ ਘੁੰਮ ਪਾਵਾਂਗੇ ਕਿਉਂਕਿ ਅਸੀਂ ਹੋ ਗਏ ਲੇਟ। ਸਾਡੀ ਜਿਹੜੀ ਟ੍ਰੇਨ ਦਾ ਟਾਈਮ ਆ ਉਹ ਲੰਘ ਰਿਹਾ, ਠੀਕ ਆ, ਤੇ ਜਲਦੀ ਜਾਣਾ ਜ਼ਰੂਰੀ ਆ। ਉਦੋਂ ਦਾ ਕਰੀ ਜਾਂਦਾ ਸੀ ਯਾਰ ਸੇਵਾ ਕਰਾ ਲੈਂਦੇ ਆ, ਸੇਵਾ ਕਰਾ ਲੈਂਦੇ ਆ, ਤੇ ਕਹਿੰਦਾ ਟ੍ਰੇਨ ਦਾ ਟਾਈਮ ਲੰਘ ਜੂ। ਕਹਿੰਦਾ ਤੂੰ ਇਹੋ ਜਿਹੇ ਬੋਲ ਕੱਢੇ, ਕਹਿੰਦਾ ਹੁਣ ਬਾਬੇ ਛੱਡ ਹੀ ਨਹੀਂ ਰਹੇ ਸੇਵਾ ਤੂੰ। ਹੁਣ ਆਹ ਦੇਖ ਸਾਨੂੰ ਫੇਰ ਸੇਵਾ ਵਾਸਤੇ ਲੈ ਗਏ। ਸੇਵਾ ਕਿਹੜੀ ਲੱਗੀ ਹੈ ਤੁਹਾਡੀ ਜੀ?
ਲੱਕੜਾਂ ਦੀ ਟਰਾਲੀ ਚੋਂ ਲੱਕੜਾਂ ਜੰਮੂ ਕਸ਼ਮੀਰ ਚੋਂ ਕਿਸੇ ਨੇ ਸੇਵਾਦਾਰ ਨੇ 3 ਟਰਾਲੀਆਂ ਵੱਡੀਆਂ ਲੱਕੜਾਂ ਦੀਆਂ ਭੇਜੀਆਂ।
ਕੀ ਬੰਦਾ। ਚਲੋ ਭਾਈ ਜੈ ਜੈ ਗੋਪਾਲ। ਉਹ ਸੱਦੀ ਜਾਂਦੇ ਸੇਵਾ ਨੂੰ। ਲਓ ਵੀ ਮੇਰੇ ਵੀਰੋ, ਕਹਿੰਦੇ ਆਹ ਲੱਕੜਾਂ ਨੂੰ, ਕਹਿੰਦੇ ਮੈਂ ਤਾਂ ਯਾਰ ਇਹਨਾਂ ਨੂੰ ਦੇਖ ਕੇ ਹੈਰਾਨ ਆ, ਏਡੀਆਂ ਏਡੀਆਂ ਲੱਕੜਾਂ ਨੂੰ। ਅਰਸ਼ ਆਪਣੇ ਵੱਸ ਦੀ ਗੱਲ ਹੈਗੀ ਹੈ?
ਇਹ ਕੀ ਚੀਜ਼ ਆ? ਨਿੱਕੀ ਜਿਹੀ ਢੇਰੀ ਆ ਭੈਣ।
ਦੇਖੋ ਲੈ ਹੌਸਲਾ, ਇਹ ਕਹਿੰਦੇ ਹੌਸਲਾ, ਕਹਿੰਦੇ ਹੌਸਲਾ ਦੇਖੋ ਐਡਾ ਵੱਡਾ ਕਹਿੰਦੇ।
ਜਦੋਂ ਸਰਸਾ ਨਦੀ ਤੇ ਵਿਛੋੜਾ ਪੈ ਗਿਆ ਸੀ ਨਾ, ਤੇ ਉਧਰੋਂ ਮੁਗਲਾਂ ਦੀ ਫੌਜ ਚੜ੍ਹ ਕੇ ਆ ਗਈ ਸੀ।
ਹਾਂ ਹੂੰ
ਜਦੋਂ ਜਕਾਰੇ ਪੈਂਦੇ ਸੀ ਨਾ ਉੱਥੇ, ਪਹਾੜੀਆਂ ਐਂ ਸੀ ਦੋ, ਉੱਥੇ ਪੱਥਰ ਸੁੱਟ ਕੇ ਰਾਹ ਬੰਦ ਕਰਤਾ ਸੀ 100 ਕੁ ਸਿੰਘਾਂ ਨੇ, ਤੇ ਲੱਖਾਂ ਦੀ ਸੈਨਾ ਰੋਕਤੀ ਸੀ।
ਹੂੰ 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 ਹੂੰ
ਇਹ ਤਾਂ ਭੈਣੇ ਨਿੱਕੀ ਜਿਹੀ ਢੇਰੀ ਆ ਲੱਕੜਾਂ ਦੀ।
ਦੇਖ ਇਹੀ ਗੱਲਾਂ ਕਰਕੇ ਤਾਂ ਸਿੱਖ ਕੌਮ ਜਾਣੀ ਜਾਂਦੀ ਹੈ। ਇਹ ਲੱਕੜ ਬਾਬੇ ਜੰਮੂ ਕਸ਼ਮੀਰ ਤੋਂ ਆਈ ਹੈ, ਠੀਕ ਹੈ, ਕਹਿੰਦੇ ਸੇਵਾਦਾਰ ਨੇ ਭੇਜੀ ਆ।
ਬਾਬੇ
ਦੋਸਤੋ ਜੇ ਕੋਈ ਗਲੇਲ ਲੈਣਾ ਚਾਹੁੰਦਾ ਜਲਦੀ ਆ ਸਕਦਾ ਵਿੱਚੋਂ। ਚਲੋ ਆਪਾਂ ਗਲੇਲ ਵੀ ਬਣਾਤੀ, ਠੀਕ ਆ। ਆਪਾਂ ਮਿਸਤਰ ਪੁਣੇ ਦਾ ਕੰਮ ਵੀ ਕਰਦੇ ਰਹੇ ਹਾਂ, ਤੁਹਾਨੂੰ ਪਤਾ। ਵੱਡੀ ਗਲੇਲ ਆ, ਡਲਾ ਡੋਲਾ ਪਾ ਕੇ ਚਲਾਈ ਜਾ ਸਕਦੀ ਹੈ, ਇਹ ਮੰਗੋਲੀਆਂ ਮੰਗਾਲੀਆਂ ਪਾਉਣ ਵਾਸਤੇ ਨਹੀਂ ਹੈਗੀ।
ਕਈ ਆਪਣੇ ਤਿਆਰ ਕੀਤੇ, ਕਈ ਉਦਾਂ ਹੀ ਇੰਪੋਰਟ ਹੋ ਜਾਂਦੇ ਆ। ਹੈਗਾ VIP 200।
ਇਹ ਵੀਰੇ ਸਾਰੇ ਹੈਂਡਮੇਡ ਹੁੰਦੇ ਆ।
ਇਹ ਹੈਗਾ ਮੇਰੇ ਕੋਲ,
ਹਾਂਜੀ ਵੀਰੇ,
ਇਹ ਹੈਗਾ ਮੇਰੇ ਕੋਲ, ਅੰਮ੍ਰਿਤਸਰ ਲੈ ਕੇ ਗਿਆ ਸੀ ਮੈਂ, ਦਰਬਾਰ ਸਾਹਿਬ ਦੇ ਨਾਲ ਇੱਧਰ ਸਾਈਡ ਸ਼ਾਪ ਆ।
ਦੂਜੀ ਘੰਟੇ।
ਲਓ ਵੀ ਬਾਬਿਓ, ਆਪਾਂ ਲੈ ਲਏ ਸੈਂਟ ਖਾਸੇ ਤੇ ਆਪਾਂ ਲੈ ਲਾ ਆਹ ਸੈਂਟ। ਇਹਦੀ ਜਿਹੜੀ ਇਹ ਜਿਹੜਾ ਅਤਰ ਹੈ ਨਾ, ਇਹਦੀ ਫਰੈਗਰੈਂਸ ਆ ਜਿਹੜੀ ਉਹ ਬਾਹਲੀ ਜ਼ਿਆਦਾ ਮਤਲਬ ਸਟਰੋਂਗ ਨਹੀਂ ਹੈਗੀ, ਲਾਈਟ ਜੀ ਹੈਗੀ, ਤੇ ਆਪਾਂ ਬਾਹਲੀ ਸਟਰੋਂਗ ਤੋਂ ਕਰਨਾ ਵੀ ਕੀ ਆ। ਤੇ ਆਹ ਬਾਈ ਨੇ ਲੈਤੀ ਆ ਮੁਲਤਾਨੀ ਮਿੱਟੀ, ਇਹ ਮਿਲੂ ਆਦੇ ਪੈਰਾਂ ਤੋਂ ਕਹਿੰਦੇ ਖੋਲਡਿਆਂ ਤੋਂ ਇਹਨੇ ਮੈਲ ਲਾਉਣੀ ਆ।
ਉਹ ਵੀ ਸਾਬਣ ਹੱਥੀਂ ਤਿਆਰ ਕੀਤੀ ਹੋਈ ਹੈ, ਬਹੁਤ ਘੈਂਟ, ਤੇ ਨਾਲ ਆ ਮੁਲਤਾਨੀ ਮਿੱਟੀ ਫ੍ਰੀ ਦਿੰਦੇ ਨੇ। ਯਾਰ ਇਹ ਲਿਫਾਫੇ ਦਾ ਜਿਹੜਾ ਕਲਰ ਆ ਗਲਤ ਆ, ਐਂ ਲੱਗਦਾ ਜਿਵੇਂ ਮੱਛੀ ਲਈ ਜਾਂਦਾ ਦੂਰੋਂ।
ਹਾਂ ਵੀ ਹੁਣ ਜਾਣ ਦਾ ਟਾਈਮ ਆ ਗਿਆ ਤੇ ਹੁਣ ਰਵਾਨਾ ਹੋ ਰਹੇ ਆ ਘਰ ਨੂੰ, ਤੇ ਹੁਣ ਜਾ ਕੇ ਉੱਥੋਂ ਆਦਾ ਸਮਾਨ ਸਮੂਨ ਕਢਾਵਾਂਗੇ, ਫਿਰ ਚੱਲਾਂਗੇ ਟ੍ਰੇਨ ਨੂੰ।
ਉਹ ਦਿਖਾ ਦੇ ਭਗਤ ਰਾਮ ਬੈਠੇ ਭਗਤ।
ਦੇਖੋ ਜੀ ਭਗਤੀਆਂ ਚੱਲ ਰਹੀਆਂ, ਕਿੱਥੇ ਕਿੱਥੇ ਭਗਤੀ ਕਰ ਰਿਹਾ, ਕਹਿੰਦੇ ਸਿਰਫ ਅਲੋਨ ਹੋ ਕੇ ਭਗਤੀ ਕਰਨੀ ਪੈਂਦੀ ਹੈ ਬਾਬੇ। ਉਹ ਅਸੀਂ ਤੁਰੇ ਹੋਏ ਆ ਕਦੋਂ ਦੇ ਤੇ ਗੁਰਦੁਆਰਾ ਪਹੁੰਚਣ ਹੀ ਨਹੀਂ ਦੇ ਰਿਹਾ। ਬੰਦਾ ਕਿਤੇ ਰਾਹ 'ਚ ਚੌਲ ਫੜ ਲੈਂਦਾ, ਕਿਤੇ ਚਾਹ ਫੜ ਲੈਂਦਾ, ਤੇ ਹੁਣ ਉਹ ਗੋਡਿਆਂ ਵਾਲੇ ਦੀ ਮਾਲਸ਼ ਕੋਲੇ ਖੜਾ ਹੈਗਾ। ਮੈਨੂੰ ਸਮਝ ਨਹੀਂ ਆ ਰਿਹਾ ਵੀ ਚਾਹ ਕੀ ਰਿਹਾ ਇਹ ਬੰਦਾ। ਉਹ ਤੋਂ ਜਾਣਾ ਕਿ ਨਹੀਂ?
ਚਾਵਲ ਖਾ ਲਓ ਵਾਹਿਗੁਰੂ ਜੀ।
ਸਾਲਾ ਤੁਰਨ ਦੇ ਰਿਹਾ। ਹੁਣ ਕੁਲਫੀਆਂ ਲੈਣੀਆਂ ਭੈਣ ਦਾ ਇਹਦਾ।
ਵਾਹਿਗੁਰੂ ਜੀ। ਹੈਂ
ਕਿੰਨੇ ਤੂੰ ਮਿਲਕ ਸ਼ੇਕ
ਆਹਾ ਕਿੰਨੇ ਦਸਾਂ ਦੀ ਆਹ? ਲੈ ਅਸੀਂ ਨਹੀਂ ਖਾਣੀ ਕੁਲਫੀ, ਅਸੀਂ ਨਹੀਂ ਖਾਣੀ।
ਹੁਣ ਕੁਲਫੀ ਵਾਲੇ ਨਾਲ ਡਾਈ ਬੈਠਾ ਡੱਕਾ, ਕਹਿੰਦਾ ਪਤਾ ਨਹੀਂ ਕਿਹੜੀ ਕੁਲਫੀ ਲੈਣੀ ਆ। ਉਹ ਕਹਿੰਦਾ ਹੈ ਨਹੀਂਗਾ, ਕਹਿੰਦਾ ਦੇ ਮੈਨੂੰ ਨਹੀਂ ਪਤਾ, ਕਹਿੰਦਾ ਮੈਂ ਤਾਂ ਗਲਤ ਲੈ ਲਈ।
ਲੈ ਕੁਲਫੀ ਲੈ ਲੈ।
ਪੈਰ ਹੀ ਲਤੜਤੇ ਸੀ ਘੋੜੇ ਨੇ।
ਇਹਨਾਂ ਨੂੰ ਪਤਾ ਜਾ ਕੇ
ਗੱਲ ਕਰ ਵੀਡੀਓ ਨਹੀਂ ਬਣਾ ਸਕਿਆ, ਨਹੀਂ ਤਾਂ ਤੁਸੀਂ ਐ ਮੰਨੋ ਵੀ ਪੈਰਾਂ ਉੱਤੇ ਚੜ ਗਿਆ ਸੀ। ਯਾਰ ਆਹ ਬੰਦੇ ਕਿਹੋ ਜਿਹੀ ਕਿਸਮ ਦੇ ਬੰਦੇ, ਮੈਂ ਤਾਂ ਇਹਨਾਂ ਦੇ ਨਹੀਂ ਸਮਝ ਆਉਂਦਾ। ਇਹ ਘਰੇ ਮੁੜਨ ਦਾ ਨਾਮ ਹੀ ਨਹੀਂ ਲੈ ਰਹੇ। ਹੁਣ ਉਧਰ ਨੂੰ ਬੂਥਾ ਚੱਕ ਲਿਆ ਨੇ, ਪਤਾ ਨਹੀਂ ਕੀ ਕਰਨਾ ਚਾਹੁੰਦਾ। ਪੁਲਿਸ ਵਾਲੇ ਕੋਲੇ ਜਾਈ ਜਾਂਦਾ ਹੁਣ। ਲੈ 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 ਕਿੰਨਾ ਵਿਹਲੜਾ ਦੇਖ ਲੈ, ਪਾਰਕਿੰਗ ਲਵਾਈ ਜਾਂਦਾ। ਦੋਸਤੋ ਹੁਣ ਆਪਾਂ ਘਰ ਵਾਸਤੇ ਲੈ ਰਹੇ ਹਾਂ ਖੜਿਆਉਣੇ, ਠੀਕ ਆ। ਘਰੇ ਜਵਾਕ ਨੇ ਛੋਟੇ, ਤੇ ਉਹਨਾਂ ਵਾਸਤੇ ਆਹ ਦੇਖੋ ਆਹ ਚੂਚਾ ਲੈਤਾ ਸਾਡੇ, ਇੱਕ ਨਿੱਕਾ ਜਿਹਾ ਚੂਚਾ ਘਰੇ, ਉਹਦੇ ਵਾਸਤੇ ਚੂਚਾ ਲੈਤਾ, ਠੀਕ ਆ। ਠੀਕ ਆ, ਤੇ ਬਹੁਤ ਸਵੀਟ ਲੱਗਿਆ ਮੈਨੂੰ ਸਾਰਾ।
ਸਾ
ਇੱਕ ਅਸੀਂ ਕੱਛੂ ਕੁੰਮੇ ਬਾਰੇ ਦੇਖਿਆ ਸੀਗਾ, ਮਤਲਬ ਦੇਖਦੇ ਹੁਣ ਇੱਕ ਐ ਨਹੀਂ ਪਤਾ ਖਰਗੋਸ਼ ਵੀ ਲੈਣਾ ਪੈ ਜੇ, ਕਿਉਂਕਿ ਇਹਦੀ ਖਰਗੋਸ਼ ਦੀ ਆਹ ਕਿਹੋ ਜਿਹਾ ਟਾਈਗਰ,
ਆ ਮਿਕਸ ਬਰੀਡ ਆ ਉਹ ਟਾਈਗਰ ਦੀ। ਟਾਈਗਰ ਤੇ ਉਹਦੀ
ਕੁੱਤਾ
ਆਹ ਕਿਹੋ ਜਿਹਾ ਟਾਈਗਰ ਅਸਲਾ
100 ਰੁਪਏ 100 ਰੁਪਏ 100 ਰੁਪਏ ਲੈ ਲਾ, ਆਹ ਲੈ ਲਾ,
ਹੈ ਓਏ। ਆਹ ਟਾਈਗਰ ਪਹਿਲੀ ਵਾਰ ਦੇਖਿਆ, ਆਹ ਕਿਹੋ ਜਿਹਾ ਟਾਈਗਰ
ਰੱਖ ਦੇ ਨੂੰ ਹੁਣ, ਆਹ ਲੈ ਲਾ ਦੋ।
ਆਹ ਲਈਏ ਹੈਂ।
ਟਾਈਗਰ ਦੇ ਚਾਚੇ ਦਾ ਮੁੰਡਾ,
ਟਾਈਗਰ ਦੇ ਚਾਚੇ ਦਾ ਮੁੰਡਾ ਟਾਈਗਰ ਆ।
ਟਾਈਗਰ ਕੇ ਚਾਚੇ ਦਾ ਮੁੰਡਾ।
ਆਹ ਕਿੰਨਾ 100 ਦਾ ਹੈ?
150 ਦੇ ਦੋ ਆ ਯਾਰ।
ਆ ਤੇਰੇ ਜੀਭ ਮਾਰ ਗਿਆ।
ਇਹ ਤਾਂ ਹੁਣ ਆਇਆ।
ਤੇ ਜੇ ਤਿੰਨ ਲੈ ਲਈਏ?
3 250।
ਤਿੰਨ 200 ਦੇ ਲਾ ਫਿਰ ਤੂੰ।
250 कटे नहीं है, मैंने मना कर दिया।
ਸੌਂ ਖਾ।
100 का 3 250 के।
ਸੌਂ ਖਾ ਵੀ 250 ਦੇ। ਸੌਂ ਖਾ 250 ਦੇ। ਲੈ ਨਾਲੇ ਸੌਂ ਨਹੀਂ ਖਾਂਦਾ ਤੂੰ।
ਉਹ 2 150 ਦੇ ਕਹੀ ਜਾਂਦਾ ਸੀ ਹੁਣ ਤਾਂ।
ਕਿਵੇਂ ਯਕੀਨ ਹੋਊਗਾ?
ਲੈ ਆ ਲੈ ਲੈ ਫਿਰ ਦੋ ਦੋਨੇ ਲੈ ਲਾ। ਹਾਂ ਆ ਦੇ, ਆ ਦੇ ਦੇ।
ਆਹ ਲੈ ਲਈਏ।
ਵਿਲੀ ਵਿਲੀ।
ਆਹ ਲੈ ਲਈ ਓਏ। ਉਹ ਲੈ ਲਿਆ ਏ ਤੇ ਕਰ ਲਿਆ ਬੁੱਕ, ਤੇ ਮੈਂ ਤੇ ਮੇਰਾ ਭਰਾ
ਬੱਸ ਸਟੈਂਡ ਆ ਜਾਓ, ਬੱਸ ਸਟੈਂਡ।
ਓਕੇ ਦਈ ਜਾਂਦਾ ਮੇਰੇ ਹਿਸਾਬ ਨਾਲ।
ਬੱਸ ਸਟੈਂਡ ਵਾਲੇ,
ਤੇ ਦੇਖੀ ਕੀ ਕਰੀ ਜਾਂਦਾ ਹਰਕਤ।
ਬੱਸ ਸਟੈਂਡ ਵਾਲੇ, ਬੱਸ ਸਟੈਂਡ ਵਾਲੇ।
ਮੈਂ ਤਾਂ ਸੋਚਿਆ ਤਾਂ ਕਿਹੜਾ ਜੋਤੀ ਸਰੂਪ ਦਾ ਲਾ ਦਈਏ।
ਦਿਲ ਤੇ ਕਰੀਬ ਚੋਂ ਕਰਾਉਨ ਸਿਰ ਤੇ ਜੁੱਤੀ ਪੈਰਾਂ ਦੀ ਬਣਾ ਲੈ ਜਿਹੜੇ ਬਣੇ ਵੈਰੀ ਨੀ। ਆਓ ਲੱਕ ਮੇਰਾ ਕਹਿੰਦਾ ਜਿੱਤਣੀ ਤੂੰ ਦੁਨੀਆ, ਕੰਮ ਮੇਰੇ ਕਹਿੰਦੇ ਤੈਨੂੰ ਜੇਲ੍ਹ ਭੇਜਣਾ।